ਪਾਪ ਪੁੰਨ ਦੋਏ ਏਕ ਸਮਾਨ ਮੈਂ ਬਹੁਤਾ ਕੁਝ ਨਹੀਂ ਬਿਆਨ ਕਰਾਂਗਾ ਸਭ ਟੂਕ ਮਾਤਰ ਪਾਪ ਪੁੰਨ ਦੋਏ ਏਕ ਸਮਾਨ ਸਮ ਬਰਾਬਰ ਨੇ ਇੱਕੋ ਕੁਛ ਨੇ ਬਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਕਰਦਾ ਹੈ ਨਾ ਸਮਝੀ ਕਰਕੇ ਕਰਦਾ ਹੈ ਤੇ ਪਾਪ ਕਿਸ ਨੂੰ ਕਹਿੰਦੇ ਨੇ ਕਿਸੇ ਨੂੰ ਦੁੱਖ ਪਹੁੰਚਾਣ ਦੀ ਸੋਚਣਾ بس ਇਹ ਹੀ ਪਾਪ ਹੈ ਔਰ ਕੋਈ ਪਾਪ ਨਹੀਂ ਕਿਸੇ ਨੂੰ ਵੀ ਚੋਟ ਪਹੁੰਚਾਣ ਦੀ ਸੋਚਣਾ ਜਾਨ ਦੀ ਚੋਟ, ਮਾਲ ਦੀ ਚੋਟ, ਇੱਜ਼ਤ ਆਬਰੂ ਦੀ ਚੋਟ ਇਹ ਤਿੰਨ ਚੋਟਾਂ ਨੇ ਅਗਰ ਕੋਈ ਮਨੁੱਖ ਕਹਿ ਦੇਵੇ ਨਾ ਮੈਂ ਖਤਰੇ ਦੇ ਚਾਹ ਤੋ ਖਤਰਾ ਵੀ ਸਿਰਫ ਇਹਨਾਂ ਥਾਂਾਂ ਤੇ ਹੁੰਦਾ ਹੈ ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ ਔਰ ਕੀ ਖਤਰਾ ਹੁੰਦਾ ਔਰ ਕੋਈ ਖਤਰਾ ਨਹੀਂ ਹੈ ਜੋ ਐਸਾ ਸੋਚੇ ਕਿ ਦੀ ਜਾਨ ਨੂੰ ਝੋਟ ਪਹਚਾਣਾ ਹੈ ਜਾਂ ਦੀ ਜਾਨ ਖੋਣੀ ਇਹਦੇ ਮਾਲ ਨੂੰ ਝੋਟ ਪਹਚਾਣੀ ਹੈ ਜਾਂ ਇਹਦੀ ਧਨ ਸੰਪਦਾ ਖੋਣੀ ਹੈ ਇਹਦੀ ਇੱਜ਼ਤ ਲੁੱਟਣੀ ਹੈ ਇਹ ਖਤਰੇ ਤਿੰਨ ਹੁ ਬਸ ਇਹੀ ਪਾਪ ਹੈ ਕਿਸੇ ਦੀ ਜਾਨੋਂ ਮਾਲ ਇੱਜ਼ਤ ਲੁੱਟਣ ਦੀ ਸੋਚਣਾ ਖੋਣ ਦੀ ਸੋਚਣਾ ਬਸ ਇਹ ਸੋਚਣਾ ਹੀ ਪਾਪ ਹੈ ਸੋਚਿਆ ਪਾਪ ਹੋ ਗਿਆ ਪਰ ਲੁੱਟ ਲਿਆ ਕਿਸੇ ਦੀ ਜਾਨ ਖੋ ਲਈਏ ਇਹ ਅਪਰਾਧ ਹੋ ਜਾਂਦਾ ਹੈ ਇਹ ਵਿਚਾਰ ਕਰਤ ਬਣ ਗਿਆ ਹੈ ਇਹ ਸੋਚਣੀ ਕਰਨੀ ਬਣ ਗਈ ਹੈ ਇਹ ਵਿਚਾਰ ਕਿਰਦਾਰ ਬਣ ਗਿਆ ਉਹ ਜਿਹੜਾ ਕਿਰਦਾਰ ਹੈ ਉਹ ਜਿਹੜੀ ਕਰਤ ਹੈ ਉਹ ਸਮਾਜ ਤੇ ਕਾਨੂੰਨ ਦੀ ਪਕੜ ਦੇ ਵਿੱਚ ਆਉਂਦੀ ਹੈ ਵਿਚਾਰ ਪਕੜ ਦੇ ਵਿੱਚ ਨਹੀਂ ਆਉਂਦਾ ਇੱਥੇ ਸਟੇਜ ਤੇ ਬੈਠਾ ਜੇ ਮੈਂ ਬੁਰਾ ਸੋਚਾਂ ਥانوں ਕੀ ਪਤਾ ਤੇ ਕਿਸੇ ਕਾਨੂੰਨ ਨੂੰ ਕੀ ਪਤਾ ਪੁਲਿਸ ਨੂੰ ਕੀ ਪਤਾ ਪਾਪ ਤੇ ਮਨੁੱਖ ਕਿਸੇ ਥਾਂ ਵੀ ਕਰ ਸਕਦਾ ਹੈ ਪੁਲਿਸ ਸਟੇਸ਼ਨ ਤੇ ਬੈਠ ਕੇ ਵੀ ਪਾਪ ਕਰ ਸਕਦਾ ਹੈ ਤਾਂ ਵੀ ਪੁਲਿਸ ਨੂੰ ਕੱਖ ਨਹੀਂ ਪਤਾ ਆਦਾਨਤ ਦੇ ਚ ਬੈਠ ਕੇ ਵੀ ਮਨੁੱਖ ਪਾਪ ਕਰ ਸਕਦਾ ਹੈ ਤਾਂ ਵੀ ਜੱਜ ਨੂੰ ਕੱਖ ਨਹੀਂ ਪਤਾ ਉਹਨ ਸੁਪਨੋ ਕੁਝ ਵੀ ਨਹੀਂ ਪਤਾ ਪਾਪ ਦੁੱਖਾਂ ਦਾ ਬੇਚ ਪਾਪ ਕਿਵੇਂ ਮਿਟਾਈਏ ਯਹੂਦੀ, ਇਸਲਾਮ, ਪਾਰਸੀ, ਈਸਾਈ ਇਹ ਕਹਿੰਦੇ ਨੇ ਪੁੰਨ ਨਾਲ ਮਿਟਾਓ। ਕਿਸੇ ਦੀ ਜਾਨ ਖਾਉਣ ਦੀ ਸੋਚੀ ਸੀ ਤਾਂ ਕਿਸੇ ਨੂੰ ਸੁੱਖ ਦੇਣ ਦੀ ਸੋਚੋ। ਕਿਸੇ ਦਾ ਮਾਣ ਸਨਮਾਨ ਖਾਉਣ ਦਾ ਸੋਚਿਆ ਸੀ ਤੇ ਕਿਸੇ ਨੂੰ ਮਾਣ ਸਨਮਾਨ ਦਿਓ। ਕਿਸੇ ਨੂੰ ਰੁਲਾਣ ਦਾ ਸੋਚਿਆ ਸੀ ਤੇ ਉਹਨੂੰ ਹਸਾਓ ਖੁਸ਼ੀ ਦਿਓ ਇਹ ਪੁੰਨ ਇਹਦੇ ਨਾਲ ਪਾਪ ਕੱਟ ਜਾਣਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਨਹੀਂ ਕੱਟਦੇ ਨਹੀਂ ਕੱਟਦੇ ਔਖੇ ਨਾ ਹੋਣਾ ਮੈਂ ਫਿਰ ਅਰਜ਼ ਕਰਾਂ ਯਥਾਰਤ ਬੋਲਨੇ ਆਪ ਇਤਨੇ ਸਾਰੇ ਬੈਠੇ ਪੁੰਨ ਤੇ ਸਾਰੇ ਕਰਦਨ ਥੋੜੇ ਬਹੁਤ ਤੇ ਪੁੰਨ ਕਰਦੇ ਆਂ ਜਾਂ ਸਾਰੇ ਦੁਖੀ ਵੀ ਹੈ ਹਰ ਇੱਕ ਦੇ ਦੁੱਖਾਂ ਦੀ ਆਪਣੀ ਆਪਣੀ ਸਮੱਸਿਆ ਹੈ ਮੇਰਾ ਮਨ ਕਥਾ ਹੀ ਨਹੀਂ ਮੰਨਦਾ ਕਿ ਕੋਈ ਸੁਖੀ ਹੋਵੇਗਾ। ਕਿ ਵੀ ਮੈਂ ਅਰਜ਼ ਕਰਾਂ। ਤੁਸੀਂ ਆਖੋਗੇ ਫਿਰੇ ਮੇਰੀ ਮਨ ਮਨੋਤ ਗਲਤ ਹੈ। ਨਹੀਂ ਮੈਂ ਮਨੋਤ ਬਣਾਈਏ ਗੁਰਬਾਣੀ ਦੀ ਪੰਕਤੀ ਦੇ ਅਸਾਰ ਤੇ। ਜੋ ਜੋ ਹਦੀਸੇ ਸੋ ਸੋ ਰੋਗੀ। ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ। ਤਨ ਮਨ ਦੋਹਾਨੋ। ਮੰਦੀਏ ਦੁਖੀਏ। ਤਨ ਦੇ ਚ ਰੋਗ ਨੇ ਮਨ ਦੇ ਚ ਸੋਗ ਨੇ ਮਨ ਦਾ ਦੁੱਖ ਕੀ ਹੈ ਸੋਗ ਤੇ ਚਿੰਤਾ ਤੇ ਤਨ ਦਾ ਦੁੱਖ ਕੀ ਹੈ ਕੋ ਰੋਗ ਬਿਮਾਰੀ ਸਾਰੇ ਹੀ ਤਨ ਰੋਗੀ ਨੇ ਇੱਕ ਵੀ ਤੰਦਰੁਸਤ ਨਹੀਂ ਹੈ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਸੀਮਾਂ ਦੇ ਚ ਹੋਵੇ ਤੇ ਅਸੀਂ ਕਹਿ ਦਿੰਦੇ ਨੇ ਹੈ ਤੰਦਰੁਸਤ ਹੈ ਨਹੀਂ ਬਿਮਾਰ ਹੈ ਰੋਗ ਸੀਮਾ ਵਿੱਚ ਅਜੇ ਰੋਗ ਪੀੜਾ ਨਹੀਂ ਬਣਿਆ ਰੋਗ ਦਰਦ ਨਹੀਂ ਬਣਿਆ ਰੋਗ ਤੇ ਹੈ ਅਗਰ ਰੋਗ ਨਹੀਂ ਹੈ ਤਾਂ ਫਿਰ ਇਹ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ ਹੁਣ ਮੈਂ ਅਰਸ਼ ਕਰਾਂ ਬਾਕੀ ਜਿਹੜੇ ਰੋਗ ਨੇ ਦਵਾਈਆਂ ਨਾਲ ਉਹਨਾਂ ਦੀ ਪੀੜਾ ਨੂੰ ਸੀਮਾ 'ਚ ਕੀਤਾ ਜਾ ਸਕਦਾ ਹੈ ਰੋਗ ਸੀਮਾ ਵਿੱਚ ਨਹੀਂ ਆਉਂਦਾ ਇਹ ਵੀ ਮੈਂ ਅਰਜ ਕਰਦੇ ਹਾਂ ਕਿਤੇ ਨਿਰਾਸ਼ਾ ਭਰੇ ਬੋਲ ਨਾ ਸਮਝ ਲੈਣਾ ਜੋ ਜੋ ਦੀਸੇ ਸੋ ਸੋ ਰੋਗੀ ਤੁਣ 6 ਅਰਬ ਦੇ ਕਰੀਬ ਮਨੁੱਖ ਨੇ ਰੋਗੀ ਮੰਨ ਲਈਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਰੋਗੀ ਸਾਰੇ ਰੋਗੀ ਰੋਗ ਸੀਮਾਂ ਵਿੱਚ ਹੋਵੇ ਅਸੀਂ ਕਹਿੰਦੇ ਆ ਤੰਦਰੁਸਤ ਹੈ ਰੋਗ ਸੀਮਾਂ ਤੋਂ ਅੱਗੇ ਲੰਘਿਆ ਪੀੜਾ ਬਣ ਗਿਆ ਦਰਦ ਬਣ ਗਿਆ ਅਸੀਂ ਕਹਿੰਦੇ ਬਿਮਾਰ ਨਹੀਂ ਜੋ ਪੀੜਾ ਨਹੀਂ ਬਣਿਆ ਦਰਦ ਨਹੀਂ ਬਣਿਆ ਉਹ ਮਨੁੱਖ ਵੀ ਰੋਗੀ ਹੈ ਰੋਗ ਅਜੇ ਸੀਮਾ ਦੇ ਚ ਪੀੜਾ ਨਹੀਂ ਬਣਿਆ ਫਿਰ ਪੀੜਾ ਬਣੇ ਤੇ ਔਸ਼ਦੀਆਂ ਕੀ ਕਰਦੀਆਂ ਨੇ ਪੀੜਾ ਖਤਮ ਹੋਵੇ ਕੋਈ ਬਿਮਾਰੀ ਜੜੋਂ ਨਹੀਂ ਪੁੱਟੀ ਜਾਂਦੀ ਦੂਸਰਾ ਰੂਪ ਧਾਰਨ ਕਰ ਲੈਂਦੀ ਹੈ ਐਸਾ ਧਾਰਮਿਕ ਗ੍ਰੰਥ ਕਹਿੰਦੇ ਨੇ ਅਗਰ ਰੋਗ ਮਿਟ ਜਾਏ ਤਾਂ ਫਿਰ ਬੁਢੇਪਾ ਮਿਟ ਜਾਏਗਾ। ਉਹੀ ਅੰਦਰੂਨੀ ਰੋਗ ਉਸਨੂੰ ਇੱਕ ਦਿਨ ਬੁੱਢਾ ਕਰ ਦਿੰਦਾ ਹੈ। ਫਿਰ ਬੁਢੇਪੇ ਦੀ ਪੀੜਾ ਨੂੰ ਸੀਮਾ ਦੇ ਵਿੱਚ ਵੀ ਨਹੀਂ ਕੀਤਾ ਜਾ ਸਕਦਾ। ਬੁਢੇਪੇ ਵੀ ਆਪਣੀ ਇੱਕ ਪੀੜਾ ਹੈ। ਪੈਰ ਹੈਗੇ ਨੇ ਢੰਗ ਨਾਲ ਚੱਲ ਨਹੀਂ ਸਕਦਾ। ਜ਼ੁਬਾਨ ਹੈਗੇ ਲੜਖੜਾ ਗਈ ਹੈ। ਮੂੰਹ ਚ ਦੰਦ ਗਿਰ ਗਏ ਨੇ। ਅੱਖਾਂ ਹੈਗੀਆਂ ਨੇ ਢੰਗ ਨਾਲ ਵੇਖ ਨਹੀਂ ਸਕਦਾ। ਕੰਨ ਹੈਗੇ ਨੇ ਢੰਗ ਨਾਲ ਸੁਣ ਨਹੀਂ ਸਕਦਾ। ਹੱਥ ਕਮਜ਼ੋਰ ਹੋ ਗਏ ਨੇ। ਦੂਜੇ ਦੇ ਸਹਾਰੇ ਨਾਲ ਚੱਲਦਾ ਆ ਵਿਚਾਰਾ ਚੱਲ ਨਹੀਂ ਸਕਦਾ ਜਬ ਲਗ ਜਰਾ ਰੋਗ ਨਹੀਂ ਆਇਆ ਰੋਗੀ ਤੇ ਤੂੰ ਹੈ ਪਰ ਜਿੰਨੇ ਚਿਰ ਤੱਕ ਤੇਰੇ ਤੇ ਬੁਢੇ ਪੈਦਾ ਰੋਗ ਨਹੀਂ ਆਇਆ ਹੋਰ ਕਿਸੇ ਰੋਗ ਦਾ ਨਹੀਂ ਜ਼ਿਕਰ ਕੀਤਾ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗਰਸੀ ਨਹੀਂ ਕਾਇਆ ਜਬ ਲਗ ਵਿਖਲ ਭਈ ਨਹੀਂ ਬਾਨੀ ਭਜਲੇ ਰੇ ਮਨ ਸਰੰਗ ਪਾਨੇ ਜਿੰਨੇ ਚਿਰ ਤੱਕ ਤੇਰੀ ਜ਼ਬਾਨ ਲੜਖੜਾਈ ਨਹੀਂ ਜਿਤਨੇ ਚਿਰ ਤੱਕ ਤੇਰੇ ਹੱਥੇ ਪੈਰਾਂ ਨੂੰ ਕੰਬੜੇ ਨਹੀਂ ਛਡੇ ਤੇਰਾ ਸਰੀਰ ਕੋ ਬੜਾ ਨਹੀਂ ਹੋਇਆ ਤੂੰ ਲਾਗਰ ਤੇ ਕਮਜ਼ੋਰ ਨਹੀਂ ਹੋਇਆ ਭਜਨ ਕਰ ਲੈ ਨਾਮ ਜਪ ਲੈ ਨਹੀਂ ਤੇ ਐਸਾ ਰੋਗ ਆਏਗਾ ਜਿਹਦੀ ਪੀੜਾ ਨੂੰ ਸੀਮਤ ਵਿੱਚ ਨਹੀਂ ਕਰ ਸਕੇਗਾ ਉਹ ਵੱਧ ਜਾਏਗਾ ਪੀੜਾ ਵੱਧਦੀ ਜਾਏਗੀ ਜਬ ਲਗ ਜਰਾ ਰੋਗ ਨਹੀਂ ਆਇਆ ਤਨ ਰੋਗੀ ਹੈ ਸਾਰੇ ਹੀ ਰੋਗੀ ਨੇ ਸਾਰੇ ਬੁੱਢੇ ਆਉਣਗੇ ਬਡੇ ਪੇ ਦਾ ਰੋਗ ਸਾਰਿਆਂ ਦੇ ਅੰਦਰ ਹੈ ਮਨ ਸੋਗੀ ਹੈ ਮਨ ਦੇ ਚ ਚਿੰਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਰ ਚਿੰਤਾਤ ਹੀ ਦੀ ਸੇ ਸਭ ਕੋਏ ਸਤਿਗੁਰ ਕਹਿੰਦੇ ਅਨਸਾਰ ਇਹ ਚਿੰਤਾ ਤੁਰਨਾ ਇੱਕ ਬੰਦੇ ਬਾਰੇ ਨਹੀਂ ਕਹਿ ਸਕਦੇ ਨਿਸ਼ਚਿੰਤ ਹੈ। ਇੱਕ ਵਾਸਤੇ ਵੀ ਨਹੀਂ ਕਹਿ ਸਕਦੇ। ਸਾਰੇ ਚਿੰਤਾ ਤੁਰਨਾ ਹੈ। ਚਿੰਤਾ ਅਲਗ-ਅਲਗ ਹੋ ਸਕਦੀ ਹੈ। ਚਿੰਤਾ ਦੇ ਕਾਰਨ ਅਲਗ-ਅਲਗ ਹੋ ਸਕਦੇ ਨੇ। ਲੇਕਿਨ ਚਿੰਤਾ ਤੇ ਹੈ। ਤਨ ਦੁੱਖ ਪ੍ਰਗਟ ਹੁੰਦਾ ਹੈ ਤਨ ਦੇ ਚ ਰੋਗ ਬਣ ਕੇ ਦੁੱਖ ਪ੍ਰਗਟ ਹੁੰਦਾ ਹੈ ਮਨ ਦੇ ਚ ਸੋਗ ਬਣ ਕੇ ਨਾਮ ਜਪਣ ਦਾ ਮਤਲਬ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨਹੀਂ ਕੀ ਹਰੀਦਾ ਜਨ ਬੁੱਢਾ ਨਹੀਂ ਹੁੰਦਾ ਤੇ ਮਰਦਾ ਨਹੀਂ ਮਰਦਾ ਬੁੱਢਾ ਵੀ ਹੁੰਦਾ ਏ ਵੀ ਮੈਰਜ ਕਰਦੇ ਆ ਫਿਰ ਇਹ ਪੰਕਤੀ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ ਤਨ ਰੋਗ ਹੈ ਮਨ ਸੋਗ ਹੈ ਹਰੀ ਦਾ ਜਨ ਤਨ ਮਨ ਦੋਹਾ ਤੋਂ ਪਾਰ ਚਲਾ ਜਾਂਦਾ ਜੀਵਦਾ ਤਨ ਦੇ ਤਲ ਤੇ ਨਹੀਂ ਜੀਉਂਦਾ ਜੀਵਦਾ ਮਨ ਦੇ ਤਲ ਤੇ ਨਹੀਂ ਜੀਉਂਦਾ ਇਹ ਅਵਸਥਾ ਉਸ ਨੂੰ ਕਿਸ ਤਰ੍ਹਾਂ ਮਿਲਦੀ ਹੈ ਇਹ ਨਾਮ ਜਪ ਕੇ ਮਿਲਦੀ ਹੈ ਨਾਮ ਤਨ ਤੋਂ ਪਰੇ ਕਰ ਦਿੰਦਾ ਹੈ ਉਹਦੀ ਸੁਰਤ ਨੂੰ ਉਹਦੀ ਚੇਤਨਾ ਨੂੰ ਨਾਮ ਮਨ ਤੋਂ ਵੀ ਪਰੇ ਕਰ ਦਿੰਦਾ ਹੈ ਰੋਗ ਸੋਗ ਆਪਣੀ ਥਾਂ ਤੇ ਬਣੇ ਰਹਿੰਦੇ ਨੇ ਉਹ ਅੱਗੇ ਲੰਘ ਜਾਂਦਾ ਹੈ ਇਹ ਹੀ ਕਾਰਨ ਹੈ ਐਸੇ ਪੁਰਸ਼ ਦੇ ਬੰਦ ਬੰਦ ਘਟ ਦੇ ਇਥੇ ਗਿਆ ਹਸਦਾ ਰਿਹਾ ਐਸੇ ਮਨੁੱਖ ਨੂੰ ਸੂਲੀ ਤੇ ਟੰਗ ਦੇ ਧਾਰ ਗਿਆ ਖੁਦਾ ਦਾ ਸ਼ੁਕਰਾਨਾ ਕਰਦਾ ਰਿਹਾ ਐਸੇ ਮਨੁੱਖ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਗਿਆ ਔਰ ਕਈ ਦਿਨ ਦੇ ਭੁੱਖੇ ਰਸਨਾ ਤੋਂ ਬੋਲ ਨਿਕਲੇ ਆ ਗਿਆ ਮੈਂ ਭੋਗ ਭੁੱਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਸੋਗ ਹਰਖ ਨਹੀਂ ਜਾਣ ਖੁਸ਼ੀ ਗਮੀ ਅਸੀਂ ਨਹੀਂ ਜਾਣੇ ਨਹੀਂ ਮੰਨਦੇ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਤੇ ਲੈ ਮਾਨਿਆ ਇਸ ਤਰ੍ਹਾਂ ਦੇ ਮਨੁੱਖ ਤਨ ਤੇ ਮਨ ਦੋਹਾਂ ਤੋਂ ਅੱਗੇ ਲੰਘ ਜਾਂਦੇ ਸੋਗ ਵੀ ਪਿੱਛੇ ਰਹਿ ਜਾਂਦਾ ਹੈ ਰੋਗ ਵੀ ਪਿੱਛੇ ਰਹਿੰਦਾ ਹੈ ਸੰਸਾਰ ਚੋਂ ਕੇ ਤਨ ਦੇ ਤਲ ਤੇ ਜੀਉਂਦਾ ਹੈ ਰੋਗੀ ਜੀਉਂਦਾ ਹੈ ਰੋਗਾਂ ਵਿੱਚ ਜੀਉਂਦਾ ਹੈ ਸੰਸਾਰ ਚੋਂ ਕੇ ਮਨ ਦੇ ਤਲ ਤੇ ਜੀਉਂਦਾ ਤਾਂ ਚਿੰਤਾਵਾਂ ਦੇ ਵਿੱਚ ਜੀਉਂਦਾ ਚਿੰਤਤ ਹੀ ਦੀ ਸੇ ਸਭ ਕੋ ਹੈ ਹੁਣ ਮੈਂ ਫਿਰ ਅਰਜ਼ ਕਰਾਂ ਪੁੰਨ ਨਾਲ ਪਾਪ ਨਹੀਂ ਕੱਢਦੇ ਪਾਪ ਪੁੰਨ ਤੇ ਭਈ ਕਹਾਵਤ ਕਿਉਂ ਪਹਿਲੇ ਦੇਖਣਾ ਪੈਗਾ ਮਨੁੱਖ ਪਾਪ ਕਿਉਂ ਕਰਦਾ ਹੈ ਮੈਂ ਫਿਰ ਦੁਰਾਮਾ ਪਾਪ ਦੇ ਤਿੰਨੇ ਕਾਰਨ ਨੇ ਲੋਭ ਕਾਮ ਤੇ ਹੰਕਾਰ ਇਸ ਕਰਕੇ ਪਾਪ ਕਰਦਾ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਹੰਕਾਰ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਲੋਭ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਕੰਮ ਕਰਕੇ ਇਹ ਪਾਪ ਹੈ ਪਾਪ ਕਰਦਾ ਹੈ ਲੋਭ ਕਰਕੇ ਹੰਕਾਰ ਕਰਕੇ ਕੰਮ ਕਰਕੇ ਪਰ ਕੰਮ ਲੋਭ ਹੰਕਾਰ ਇਹ ਕਿਉਂ ਕਰਦਾ ਹੈ ਅਗਿਆਨ ਕਰਕੇ ਨਾ ਸਮਝੀਏ ਇਹਨੂੰ ਪਤਾ ਨਹੀਂ ਦੂਜੇ ਨੂੰ ਦਿੱਤਾ ਗਿਆ ਦੁੱਖ पलट ਕੇ ਵਾਪਸ ਆ ਜਾਂਦਾ ਹੈ। ਕਈ ਗੁਣਾ पलट ਕੇ ਵਾਪਸ ਆਂਦਾ ਹੈ। ਇਹ ਵੀ ਮੈਂ ਅਰਜ ਕਰਦੇ ਆ। ਦੂਜੇ ਨਾਲ ਕੀਤੀ ਗਈ ਬੁਰਾਈ ਕਈ ਗੁਣਾ ਵਦ ਹੋ ਕੇ ਵਾਪਸ ਆਉਂਦੀ ਹੈ ਔਰ ਆਪਣੀ ਝੋਲੀ ਵਿੱਚ ਪੈ ਜਾਂਦੀ ਹੈ। ਕਿਸੇ ਨੂੰ ਭਾਈ ਗੁਰਦਾਸ ਕਹਿੰਦੇ ਨੇ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾ ਜੋ ਜਗਤ ਨੂੰ ਦੇਂਦਿਆਂ ਪਰਟ ਕੇ ਵਾਪਸ ਆਉਂਦਾ ਹੈ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਮਨੁੱਖ ਪੁੰਨ ਕਿਉਂ ਕਰਦਾ ਹੈ ਅਗਿਆਨ ਕਰਕੇ দান ਕਰ ਰਿਹਾ ਹੈ ਪਾਠ ਕਰ ਰਿਹਾ ਹੈ ਤੀਰਥਾਂ ਤੇ ਜਾ ਰਿਹਾ ਹੈ ਸਮਝ ਕੱਕ ਵੀ ਕੋਈ ਨਹੀਂ ਅਗਿਆਨ ਪਾਪ ਦੀ ਬੁਨਿਆਦ ਕੀ ਸੀ ਅਗਿਆਨ ਤੇ ਪੁੰਨ ਦੀ ਬੁਨਿਆਦ ਕੀ ਸੀ ਅਗਿਆਨ ਤੋ ਗੁਰਬਾਣੀ ਕਿ ਇਹ ਦੋਵੇਂ ਇੱਕ ਹੋ ਜਾਣੇ ਪਾਪ ਪੁੰਨ ਦੋਵੇਂ ਇੱਕ ਹੋ ਜਾਣੇ ਅਗਿਆਨ ਵਸੋ ਕੇ ਪੁੰਨ ਪਿਆ ਕਰਦਾ ਅਗਿਆਨ ਵਸੋ ਕੇ ਪਾਪ ਪਿਆ ਕਰਦਾ। ਨਾ ਸਮਝੀ ਕਰਕੇ ਪੁੰਨ ਪਿਆ ਕਰਦਾ ਐ ਨਾ ਸਮਝੀ ਕਰਕੇ ਪਾਪ ਪਿਆ ਕਰਦਾ। ਤੇ ਜਦ ਹੈ ਹੀ ਨਾ ਸਮਝੀ ਤੇ ਇਹਨੂੰ ਪਾਪ ਪੁੰਨ ਦੀ ਕੀ ਸਮਝ ਆਏ। ਦੋਵੇਂ ਅਗਿਆਨ ਤੋਂ ਨਿਕਲਦੇ ਪਹਿਣ। ਲੋਭ ਕਰਕੇ ਪਾਪ ਕੀਤਾ ਸੀ ਲੋਭ ਕਰਕੇ ਹੀ ਪੁੰਨ ਪਿਆ ਕਰਦਾ ਹੈ। ਵੇ ਥੋੜਾ ਬਹੁਤ দান ਦਿੱਤਾ ਹੈ ਬੜਾ ਕੁਝ ਮਿਲੇਗਾ ਜੰਨਤ ਮਿਲੇਗੀ ਸਵਰਗ ਮਿਲੇਗਾ ਬੜੀ ਲੰਬੀ ਚੌੜੀ ਮੰਗੇ ਥੋੜਾ ਜਿਹਾ ਕੁਝ ਪੁੰਨ ਕੀਤਾ ਹੈ ਬੜਾ ਪਰ ਬਲਹੰਕਾਰ ਹੈ ਹੁਣ ਜਗਤ ਮੈਨੂੰ ਮਹਾਨ ਆਖੇ ਚੰਗਾ ਚੰਗਾ ਕਰਕੇ ਆਖੇ ਐਸਾ ਪੁੰਨ ਇਹ ਤਲਬਣਾ ਬੜਾ ਔਖਾ ਹੈ ਜੋ ਹੰਕਾਰ ਹੀ ਨਾ ਹੋਵੇ ਤਾਂ ਅਹੰਕਾਰ ਤੇ ਖੁਦ ਸਵੈਮ ਇੱਕ ਪਾਪ ਹੈ ਪਾਪ ਪੁੰਨ ਦੋਏ ਇੱਕ ਸਮਾ ਇੰਨਾ ਤੋਂ ਮਨੁੱਖ ਪਾਰ ਕਿਵੇਂ ਜਾਵੇ ਜਪ ਕਰਕੇ ਤੇ ਜਪ ਕਿਵੇਂ ਕਰੀਏ ਗੁਰਬਾਣੀ ਕਹਿੰਦੀ ਹੈ ਕੋਈ ਡੰਗ ਨਹੀਂ ਕੋਈ ਡੰਗ ਨਹੀਂ ਕੋਈ ਤਰੀਕਾ ਨਹੀਂ ਇਹੀ ਕਾਰਨ ਹੈ ਕਿ ਜਿੰਨੇ અવਤਾਰ ਹੋਏ ਆਪਣੇ ਡੰਗਦੇ ਹੋਏ ਇੱਕ ਦਾ ਡੰਗ ਦੂਜੇ ਨਾਲ ਨਹੀਂ ਮੇਲ ਖਾਂਦਾ ਪ੍ਰਿੰਸੀਪਲ ਗੰਗਾ ਸਿੰਘ ਕਿਹਾ ਕਰਦੇ ਸਨ ਜੇ ਸਾਰੇ અવਤਾਰ ਇੱਕੋ ਹੀ ਸਮੇ ਹੋਏ ਹੁੰਦੇ ਤੇ ਇਹਨਾਂ ਦੇ ਜੀਵਨ ਦਾ ਤੇ ਭਗਤੀ ਦਾ ਢੰਗ ਵੀ ਇੱਕੋ ਹੁੰਦਾ ਕਮ ਸੇ ਕਮ ਮਸਬੀ ਖੂਨ ਖਰਾਬਾ ਤੇ ਨਹੀਂ ਹੁੰਦਾ ਸਨ ਜਿਹੜਾ ਹੁੰਦਾ ਪਿਆ ਰਾਜਨੀਤੀ ਦੇ ਨਾਂ ਤੇ ਜਿੰਨਾ ਖੂਨ ਖਰਾਬਾ ਹੋਇਆ ਉਸ ਤੋਂ ਦੁਗਣਾ ਹੋਇਆ ਧਰਮ ਦੇ ਨਾਂ ਤੇ 1000 ਸਾਲ